ਸਾਨੂੰ ਮਤਲਬ ਪਲੈ- ਪਲਾਨ ਮੇਰਾ ਇੱਕ ਸਾਲ ਤੋਂ ਮਤਲਬ ਬਣ ਰਿਹਾ ਸੀ ਕਿ ਦਰਬਾਰ ਸਾਹਿਬ ਮੈਂ ਜਾ ਕੇ ਆਉਂਗਾ ਜੀ, ਮਤਲਬ ਆਪਣੇ ਸਾਈਕਲ ਯਾਤਰਾ ਤੇ ਜੀ, ਮਤਲਬ ਕਰਕੇ ਦਿਖਾਊਂਗਾ, ਪੰਜਾਬ ਵਾਸਤੇ ਕੁਛ ਅਲੱਗ ਹੀ ਕਰਾਂਗੇ। ਅਸੀਂ ਸੋਚ ਰਹੇ ਹਾਂ ਕਿ ਅਸੀਂ ਦ- ਹਜੂਰ ਸਾਹਿਬ ਵੀ ਆਪਣੇ ਸਾਈਕਲ ਯਾਤਰਾ ਕਰਾਂਗੇ ਜੀ, ਠੀਕ ਹੈ ਜੀ, ਪਰ ਉਹ ਅਸੀਂ ਕਰਨੀ ਨਵੰਬਰ ਤੇ ਦਸੰਬਰ ਮਹੀਨੇ 'ਚ ਕਰਾਂਗੇ ਜੀ।
मेरी छुट्टियां पड़ रही थी, ज़्यादा आई मैं, मेरा मन भी कर रहा था मेरे डैडी कल्ला जा रहे, इस करके मैं भी चलूँ।
ਆ ਵੇਖੋ ਆ ਪਿਓ ਧੀ ਜੋ ਕਿ ਦੋ ਸੌ ਪੰਜਾਹ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਗੁਰੂ ਨਗਰੀ ਅੰਮ੍ਰਿਤਸਰ ਪਹੁੰਚੇ ਨੇ। ਤਾਂ ਦੱਸ ਦਈਏ ਕਿ ਇਹਨਾਂ ਦਾ ਕਹਿਣਾ ਹੈ ਕਿ ਬੜੇ ਸਮੇਂ ਤੋਂ ਮਨ ਦੇ ਵਿੱਚ ਸੀ ਕਿ ਸਾਈਕਲ ਤੇ ਸਵਾਰ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਇਆ ਜਾਵੇ। ਤਾਂ ਮੋਹਾਲੀ ਦੇ ਨੇੜਲੇ ਪਿੰਡ ਲਾੜਰੂ ਤੋਂ ਇਹ ਪਿਓ ਧੀ ਜਿਹੜੇ ਨੇ ਦੋ ਸੌ ਪੰਜਾਹ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਗੁਰੂ ਨਗਰੀ ਪਹੁੰਚੇ ਨੇ। ਵਰਿੰਦਰ ਸਿੰਘ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਦੇ ਲਈ ਕੁਝ ਅਲੱਗ ਕਰਨਾ ਚਾਹੁੰਦੇ ਹਾਂ, ਜਿਸ ਕਰਕੇ ਅਸੀਂ ਸਾਈਕਲ ਯਾਤਰਾ ਸ਼ੁਰੂ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਆਪਣੀ ਧੀ ਅਤੇ ਮਾਂ-ਬਾਪ ਦੇ ਨਾਲ ਸਾਈਕਲ ਤੇ ਸਵਾਰ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਨੇ। ਇਸ ਮੌਕੇ ਸੱਤ ਸਾਲ ਦੀ ਜੈਸਮਿਨ ਦਾ ਕਹਿਣਾ ਹੈ ਕਿ ਉਸ ਦਾ ਸੁਪਨਾ ਹੈ ਕਿ ਉਹ ਸਾਈਕਲ ਤੇ ਪੂਰੇ ਵਰਲਡ ਦੀ ਯਾਤਰਾ ਕਰੇ। ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਕੇ ਗੁਰੂ ਰਾਮਦਾਸ ਜੀ ਦਾ ਇਹਨਾਂ ਸ਼ੁਕਰਾਨਾ ਕੀਤਾ ਹੈ ਤੇ ਅਗਲਾ ਟੂਰ ਸ੍ਰੀ ਹਜ਼ੂਰ ਸਾਹਿਬ ਦਾ ਹੈ, ਜਿਸ ਦੇ ਵਿੱਚ ਤਿੰਨ ਸਾਈਕਲਾਂ ਤੇ ਪਰਿਵਾਰ ਰਵਾਨਾ ਹੋਵੇਗਾ। ਹਾਲਾਂਕਿ ਹਜ਼ੂਰ ਸਾਹਿਬ ਦੀ ਯਾਤਰਾ ਦੇ ਵਿੱਚ ਜੈਸਮੀਨ ਦੀ ਮਾਂ ਵੀ ਉਹਨਾਂ ਦੇ ਨਾਲ ਸਾਈਕਲ ਤੇ ਸਵਾਰ ਹੋ ਕੇ ਯਾਤਰਾ ਕਰਨਗੇ ਤੇ ਦਾਦਾ ਦਾਦੀ ਨੂੰ ਮਾਣ ਹੈ ਆਪਣੀ ਪੋਤਰੀ ਤੇ। ਉਹਨਾਂ ਦਾ ਕਹਿਣਾ ਹੈ ਕਿ ਇਹ ਸਾਡੀ ਧੀ ਨਹੀਂ ਬਲਕਿ ਇਹ ਸਾਡਾ ਪੁੱਤ ਹੈ।
मेरा नाम जैस्मिन कौर है।
ਜੈਸਮੀਨ ਜੀ, ਆਪ ਇੰਨੇ ਦੂਰੋਂ ਤੁਸੀਂ ਆਏ ਜੇ ਸਫ਼ਰ ਕਰਕੇ, ਕਿਸ ਤਰ੍ਹਾਂ ਦਾ ਲੱਗਾ?
बहुत अच्छा लगा आके साइकिल से।
साइकिल पे आए हो, कोई दिक्कत परेशानी जो आज इतनी दूर से आए हो आप?
नहीं। नहीं।
ਕੀ ਕਿਵੇਂ ਮਨ ਦੇ ਵਿੱਚ ਆਇਆ ਕਿ ਮੈਂ ਗੋਲਡਨ ਟੈਂਪਲ ਹੀ ਜਾਣਾ?
मेरी छुट्टियां पड़ रही थी, ज़्यादा आई मैं, मेरा मन भी कर रहा था मेरे डैडी कल्ला जा रहे, इस करके मैं भी चलूँ।
ਅੱਛਾ, ਹੁਣ ਕੀ ਸੁਪਨਾ ਕੀ ਜ਼ਿੰਦਗੀ 'ਚ ਅੱਗੇ ਕਰਨ ਦਾ?
मेरा साइकिल घूमने का।
आगे क्या बनना चाहोगे?
ਸਾਈਕਲ ਤੇ ਘੁੰਮਣਾ ਹੈ? ਕੀ ਪੂਰਾ ਵਰਲਡ ਘੁੰਮਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਵਰਿੰਦਰ ਸਿੰਘ ਹੈ ਜੀ ਤੇ ਮੇਰਾ ਪਿੰਡ ਹੰਸਾਲਾ ਜੀ, ਸ਼ਹਿਰ ਸਾਨੂੰ ਲੱਗਦਾ ਹੈ ਜੀ ਲਾਲੂ ਮੰਡੀ। ਤੇ ਅਸੀਂ ਲਾਲੂ ਮੰਡੀ ਤੋਂ ਚੱਲ ਕੇ ਅੰਮ੍ਰਿਤਸਰ ਢਾਈ ਸੌ ਕਿਲੋਮੀਟਰ ਸਾਈਕਲ ਤੇ ਸਫ਼ਰ ਤੈਅ ਕੀਤਾ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਅੱਠ ਦਿਨਾਂ ਦੇ ਵਿੱਚ। ਤੇ ਅਸੀਂ ਅ, ਜਦੋਂ ਘਰ ਤੋਂ ਚੱਲੇ ਜੀ, ਅਸੀਂ ਗੁਰਦੁਆਰੇ ਵਿੱਚ ਹੀ ਰੁਕੇ ਆਏ ਹਾਂ ਜੀ।
ਮਨ 'ਚ ਕਿਸ ਤਰ੍ਹਾਂ ਦਾ ਵਿਚਾਰ ਆਇਆ ਜੀ, ਇੱਕ ਬੱਚੇ ਨੂੰ ਨਾਲ ਲੈ ਕੇ ਜਾਣਾ, ਵੈਸੇ ਕਾਫੀ ਪਰੇਸ਼ਾਨੀਆਂ ਵੀ ਆਉਂਦੀਆਂ ਨੇ, ਕਿਸ ਤਰ੍ਹਾਂ ਦਾ ਮਨ 'ਚ ਵਿਚਾਰ ਆਇਆ?
ਹਾਂਜੀ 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 ਹਾਂਜੀ, ਜਿਵੇਂ ਕਿ ਇਹਦੀ ਉਮਰ ਮੇਰੀ ਧੀ ਦੀ ਰਾਣੀ ਦੀ ਸੱਤ ਸਾਲ ਦੀ ਹੈ ਜੀ। ਤੇ ਸਾਨੂੰ ਮਤਲਬ ਪਲੈ- ਪਲਾਨ ਮੇਰਾ ਇੱਕ ਸਾਲ ਤੋਂ ਮਤਲਬ ਬਣ ਰਿਹਾ ਸੀ ਕਿ ਦਰਬਾਰ ਸਾਹਿਬ ਮੈਂ ਜਾ ਕੇ ਆਉਂਗਾ ਜੀ, ਮਤਲਬ ਆਪਣੇ ਸਾਈਕਲ ਯਾਤਰਾ ਤੇ ਜੀ, ਮਤਲਬ ਕਰਕੇ ਦਿਖਾਊਂਗਾ, ਪੰਜਾਬ ਵਾਸਤੇ ਕੁਛ ਅਲੱਗ ਹੀ ਕਰਾਂਗੇ ਅਸੀਂ। ਤੇ ਮੇਰੇ ਨਾਲ, ਮੈਂ ਪਹਿਲਾਂ ਇਕੱਲਾ ਆ ਰਿਹਾ ਸੀ, ਮੇਰੇ ਨਾਲ ਮੇਰੀ ਧੀ ਕਹਿਣ ਲੱਗੀ ਮੈਂ ਵੀ ਪਾਪਾ ਜੀ ਜਾਊਂਗੀ, ਇਹਦੀ ਛੁੱਟੀਆਂ ਹੋ ਗਈ ਸੀ ਜੀ ਪੇਪਰਾਂ ਦੇ ਬਾਅਦ ਜੀ, ਤੇ ਦਸ ਪੰਦਰਾਂ ਦਿਨ ਦੀ ਛੁੱਟੀ ਸੀ ਤੇ ਕਹਿ ਰਹੀ ਮੈਂ ਮੈਂ ਡੈਡੀ ਮੇਰੇ ਆਪ ਦੇ ਨਾਲ ਚੱਲੂੰਗੀ, ਤੇ ਮੈਂ ਫਿਰ ਇਹਨੂੰ ਲੈ ਕੇ ਆਇਆ ਜੀ।
ਸੋ ਹੁਣ ਅਗਲਾ ਪਲਾਨ ਕੀ? ਅੱਜ ਤੁਸੀਂ ਬੱਚੇ ਦੇ ਨਾਲ ਆਏ ਹੋ, ਮਹਾਰਾਜ ਦਰ ਤੇ ਆਏ ਹੋ, ਹੁਣ ਇਸ ਤੋਂ ਅੱਗੇ ਕੀ ਪਲਾਨ ਬਣਾਇਆ ਕਿ ਅੱਗੇ ਵੀ ਕੁਝ ਇਸ ਤੋਂ ਵੱਡਾ ਕੁਝ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ ਅਸੀਂ ਸੋਚ ਰਹੇ ਹਾਂ ਕਿ ਅਸੀਂ ਦ- ਹਜ਼ੂਰ ਸਾਹਿਬ ਵੀ ਆਪਣੀ ਸਾਈਕਲ ਯਾਤਰਾ ਕਰਾਂਗੇ ਜੀ। ਠੀਕ ਹੈ ਜੀ, ਪਰ ਉਹ ਅਸੀਂ ਕਰਨੀ ਨਵੰਬਰ ਤੇ ਦਸੰਬਰ ਮਹੀਨੇ 'ਚ ਕਰਾਂਗੇ ਜੀ, ਕਿਉਂਕਿ ਉਸ ਟਾਈਮ ਮੌਸਮ ਠੰਡਾ ਹੁੰਦਾ ਹੈ ਜੀ। ਤੇ ਉਸ ਟਾਈਮ ਮੇਰੇ ਹਾਂ, ਇਸ ਦੀ ਮੰਮੀ ਵੀ ਜਾਏਗੀ ਸਾਡੇ ਨਾਲ ਜੀ।
ਉਸ ਦੇ ਲਈ ਤੁਸੀਂ ਨਾਲ ਬੱਚੇ ਨੂੰ ਵੀ ਨਾਲ ਲੈ ਕੇ ਜਾਓ, ਇਕੱਲੇ ਜਾਓ? ਸਾਈਕਲ ਤੇ?
ਸਾਈਕਲ ਤੇ ਜਾਏਗੀ ਮੰਮੀ ਇਹਦੇ ਨਾਲ ਜੀ। ਵੈਸੇ ਉਹਦਾ ਮਨ ਹੈ ਸੀ ਇੱਥੇ ਆਉਣ ਦਾ ਜੀ, ਪਰ ਚਲੋ ਘਰ ਜੀ ਉਸ ਜ਼ਿੰਮੇਵਾਰੀ ਹੁੰਦੀ ਹੈ ਨਾ ਜੀ, ਫਿਰ ਉਹਨੂੰ ਘਰ ਰੁ- ਰੁਕਣਾ ਪਿਆ ਜੀ। ਇਸ ਕਰਕੇ ਮੈंने ਆਪਣੇ ਮੰਮੀ ਡੈਡੀ ਅੱਜ ਇੱਥੇ ਬੁਲਾਏ ਹੈ। ਇਹ ਸਾਡੇ ਮੰਮੀ ਡੈਡੀ ਖੜੇ ਆ ਇੱਥੇ ਪਿੱਛੇ ਜੀ, ਇਸ ਕਰਕੇ ਸਾਡੇ ਨਾਲ ਇੱਥੇ ਆਏ ਆ ਜੀ। ਹਾਂਜੀ।
ਠੀਕ ਹੈ।